ਸ੍ਰੀ ਵਾਹਿਗੁਰੂ ਜੀ ਇੱਕ ਓੰਕਾਰ ਸਤਗੁਰ ਪਰਸਾ ਤਨ ਆਸਰੀ ਮਹਲਾ ਪੰਜਵਾਂ ਤੁਮ ਦਾ ਤੇ ਠਾਕੁਰ ਪ੍ਰਤਪਾਲ ਕਾ ਨਾਇਕ ਖਸਮ ਹਮਾਰੇ ਨਿਮਖਣੇ ਮੁਖ ਤੋ ਮਿਹ ਪ੍ਰਤਪਾਲ ਲੋ ਹਮ ਬਾਰਕ ਤੁਮਰੇ ਧਾਰੇ ਤੁਮ ਦਾਤੇ ठाकुर ਪ੍ਰਤਪਾਲਕ ਨਾਇਕ ਖਸਮ ਹਮਾਰੇ ਨਿਮਖ ਨਿਮਖ ਤੁਮਹਿ ਪ੍ਰਤਪਾਲਹੁ ਬਾਰਕ ਤੁਮਰੇ ਤਾਰੇ ਜਿਹਾ ਏਕ ਕਉਨ ਗੁਣ ਕਹੀਐ ਬੇਸ਼ੁਮਾਰ ਬਯੰਤ ਸੁਆਮੀ ਤੇਰੋ ਅੰਤ ਨ ਕਿਨਹੀ ਲਹੀਐ ਸਾਹਮਾਰੇ ਖੰਡ ਹੋ ਅਣਕ ਵਿਧੀ ਸਮਝਾਵ ਹੋ ਹਮ ਅਗਿਆਨ ਅਲਪ ਮਤ ਥੋਰੀ ਤੁਮੇ ਆਪਨ ਬਿਰਧ ਰਖਾਵ ਹੋ ਤੁਮਾਰੇ ਸਰਨ ਤੁਮਾਰੀ ਆਸ ਤੁਮਹੀ ਸੱਜਣ ਸੁਹੇਲੇ ਰੱਖ ਹੋ ਰੱਖਣਹਾਰ ਦਿਆਲਾ ਨਾਨਕ ਕਰਕੇ ਗੋਲੇ ਤੇਮਾਰੇ ਸਰਨ ਤੁਮਾਰੀ ਆਸਾ ਤੁਮਹੀ ਸੱਜਣ ਸੁਹੇਲੇ ਰੱਖ ਹੋ ਰੱਖਣਹਾਰ ਦਿਆਲਾ ਨਾਨਕ ਕਰਕੇ